ਬਣਾਉਣ ਡਿਆ ਨਹੀਂ ਬਣਾਉਣ ਡਿਆ।
So welcome to our new vlog. ਅੱਜ ਤਰੀਕ ਹੈਗੀ ਹੈ ਜੀ ਉਨੱਤੀ ਦਸੰਬਰ ਦੋ ਹਜ਼ਾਰ ਪੱਚੀ ਤੇ ਅੱਜ ਆਪਾਂ ਇਕੱਤਰਿਤ ਹੋਏ ਆ ਸਾਡੇ ਬੰਬੇ ਵਾਲੇ ਮਾਸੀ ਜੀ, ਬਿੰਦ ਮਾਸੀ ਜੀ ਦੇ ਘਰ ਦੇ ਗ੍ਰਹਿ ਪ੍ਰਵੇਸ਼ 'ਚ। ਸਭ ਤੋਂ ਪਹਿਲਾਂ ਬਿੰਦ ਮਾਸੀ ਜੀ ਨੂੰ, ਸੁਮਿੱਤਰ ਮਾਸੜ ਜੀ ਨੂੰ, ਉਹਨਾਂ ਦੇ ਸਾਰੇ ਬੱਚਿਆਂ ਨੂੰ, ਦਮਨ, ਅਮਨ, ਦਿਲਸ਼ੇਰ, ਉਹਨਾਂ ਦੇ ਘਰੋਂ ਸੰਦੀਪ, ਹਰਜੀਤ, ਪ੍ਰਗਟ ਹੁਣਾਂ ਨੂੰ ਤੇ ਸਾਰੇ ਨੰਨੇ ਮੁੰਨੇ ਬੱਚਿਆਂ ਨੂੰ ਸਾਡੇ ਵੱਲੋਂ ਦਿਲ ਦੀਆਂ ਗਹਿਰਾਈਆਂ।
ਜੁਝਾਰ ਅਜੇ ਅਜੇ ਭਾਲ
ਤੇ ਦਮਨ ਮਾਸੀ ਦਾ ਵੱਡਾ ਬੇਟਾ ਖੜਾ ਆ। ਦਮਨ, ਮੁਬਾਰਕਾਂ ਸਾਡੇ ਸਮੂਹ ਰਿਸ਼ਤੇਦਾਰਾਂ ਵੱਲੋਂ ਤੁਹਾਡੇ ਪਰਿਵਾਰ ਨੂੰ।
ਹਾਂਜੀ ਹਾਂਜੀ, thank you, thank you.
ਦਿਲ ਦੀਆਂ ਗਹਿਰਾਈਆਂ ਤੋਂ
ਸੋ ਦਿਲ ਦੀਆਂ ਗਹਿਰਾਈਆਂ ਤੋਂ
ਤੁਹਾਡੇ ਸਾਰਿਆਂ ਦਾ ਮੋਸਟ welcome ਹੈ ਸਾਰਿਆਂ ਦਾ, ਮੇਰੇ ਸਾਰੇ।
ਸੋ ਬੜਾ ਖੁਸ਼ੀ ਹੈ ਜੀ ਕਿ ਅਸੀਂ ਅੱਜ ਇਕੱਤਰਿਤ ਹੋਏ ਆ।
ਹਾਂਜੀ,
ਬੜੇ ਚਿਰਾਂ ਬਾਅਦ ਸੁਭਾਗ ਬਣਿਆ ਕਿ ਸਾਰੇ ਰਿਸ਼ਤੇਦਾਰ, ਸਾਡਾ ਨਾਨਕਾ ਪਰਿਵਾਰ ਸਾਰਾ ਇਕੱਠਾ ਹੋਇਆ ਆ ਤੇ ਇਹਦਾ ਸ਼੍ਰੇਅ ਜਾਂਦਾ ਵਾ ਸਾਡੀ ਬੱਲ ਫੈਮਿਲੀ ਨੂੰ, ਬੰਬੇ ਵਾਲੇ ਮਾਸੀ ਜੀ ਨੂੰ, ਮਾਸੜ ਜੀ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ, ਜਿਨ੍ਹਾਂ ਨੇ ਸਾਨੂੰ ਸੱਦ ਕੇ ਤੇ ਇਕੱਤਰਿਤ ਕੀਤਾ। ਨਾਲ ਸਾਡੀ ਛੋਟੀ ਭੈਣ ਸੰਦੀਪ, ਤੇ ਵਧਾਈਆਂ ਸੰਦੀਪ ਬਹੁਤ ਬਹੁਤ ਤੁਹਾਡੇ ਗ੍ਰਹਿ ਪ੍ਰਵੇਸ਼ ਦੀਆਂ, ਬਹੁਤ
ਹਾਂਜੀ। Thank you ਭਾਜੀ, thank you, thank you so
thank you,
ਬਹੁਤ
much.
thank you, most welcome ਤੁਹਾਡਾ ਸਾਰਿਆਂ ਦਾ।
ਮੁਬਾਰਕਾਂ। ਤੇ ਆਪਾਂ ਤੁਹਾਡੇ ਨਾਲ ਇਸ ਤਰ੍ਹਾਂ ਅੱਜ ਦੇ ਦਿਨ ਦੇ ਖੂਬਸੂਰਤ ਪਲ ਸਾਂਝੇ ਕਰਦੇ ਆ। ਬਣੇ ਰਹੋ ਸਾਡੇ ਨਾਲ ਇਸ ਵੀਡੀਓ ਦੇ ਵਿੱਚ। ਸਾਡੇ ਸੁਖਮਨੀ ਸਾਹਿਬ ਦਾ ਪਾਠ ਮੁਕੰਮਲ ਹੋ ਚੁੱਕਾ ਵਾ ਤੇ ਇਸ ਤੋਂ ਬਾਅਦ ਕੀਰਤਨ ਸਮਾਗਮ ਹੋਏਗਾ।
ਕੀਰਤਨ ਰਾਗੀ ਢਾਡੀ
ਰਾਗੀ ਸਿੰਘ ਆ ਗਏ ਆ ਤੇ ਦਲਸ਼ੇਰ ਦੇ ਖਾਸ ਸੱਜਣ ਆ ਬੰਬੇ ਤੋਂ, ਕੈਨੇਡਾ ਤੋਂ, ਕੈਨੇਡਾ ਰਹਿੰਦੇ ਆ।
ਕੈਨੇਡਾ ਤੋਂ।
ਉਹਨਾਂ ਦੇ ਨਾਲ ਸਿੰਘ ਬਟਾਲੇ ਤੋਂ, ਮੜੀਆਂਵਾਲ ਤੋਂ, ਤੇ ਉਹ ਤੁਹਾਡੇ ਨੂੰ ਕੀਰਤਨ ਚ ਨਿਹਾਲ ਕਰਨਗੇ ਤੇ ਹੋਰ ਵੀ ਖੂਬਸੂਰਤ ਪਲ ਅੱਜ ਦੇ ਬਾਕੀ ਰਿਸ਼ਤੇਦਾਰਾਂ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ। ਸੋ ਬਣੇ ਰਹੋ ਸਾਡੇ ਨਾਲ ਇਸ ਵੀਡੀਓ ਦੇ ਐਂਡ ਤੱਕ।
ਬੰਬੇ ਬੱਲ ਟਰਾਂਸਪੋਰਟ ਦੇ ਬਹੁਤ ਚਹੇਤੇ ਆ, ਪਰਿਵਾਰ ਦੇ ਵਿੱਚੋਂ ਆ ਦਮਨ ਦੇ, ਦਮਨ ਦਾ ਭਰਾ ਸਾਡਾ ਛੋਟਾ ਵੀਰ।
ਇਹ ਬੋਬੀ ਭਾਜੀ ਆ ਇਹਨਾਂ ਦੇ ਬੱਲ ਫੈਮਿਲੀ ਦੇ ਚਹੇਤੇ, ਬੰਬੇ ਦਾ ਤੇ ਇੱਥੋਂ ਦਾ ਪੂਰਾ ਇਹਨਾਂ ਦੇ ਨਾਲ ਕਾਰੋਬਾਰ ਦੇ ਵਿੱਚ ਹੈਲਪ ਕਰਦੇ ਆ।
ਪੰਜਾਬ ਜਿਹੜਾ ਘਰ ਦੇ ਗ੍ਰਹਿ ਪ੍ਰਵੇਸ਼ ਦੇ ਲਈ ਜਿਹੜਾ ਇਹ
ਤੇ ਆਓ ਚੱਲਦੇ ਹਾਂ ਹੁਣ ਆਪਾਂ ਅੰਦਰ ਤੇ ਕਰਦੇ ਹਾਂ ਅੰਦਰ ਦੇ ਖੂਬਸੂਰਤ ਪਲ ਸਾਂਝੇ।
ਚੱਲ ਬਸ ਕਰ, ਬਸ ਕਰ।
ਇਹ ਸਾਡਾ ਫਰਜ਼ੰਦ ਜੋਰਾਵਰ ਸਿੰਘ ਠੰਡ 'ਚ ਠੰਡਾ ਪੀ ਰਿਹਾ ਵਾ। ਸਾਡੇ ਸਤਿਕਾਰਯੋਗ ਮਾਸੜ ਜੀ ਸੁਖਸ਼ਿੰਦਰ ਭਾਜੀ ਤੇ ਸੁਮਿੱਤਰ ਮਾਸੜ ਜੀ।
ਡੋਲਨ
ਮਾਸੜ ਜੀ, ਮੁਬਾਰਕਾਂ ਬਹੁਤ ਬਹੁਤ ਘਰ ਦੀਆਂ, ਗ੍ਰਹਿ ਪ੍ਰਵੇਸ਼ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਹਾਂ
ਡੋਲਨ ਦੇ ਰਾਹ
ਮਾਸੀ ਜੀ, ਮੁਬਾਰਕਾਂ ਬਹੁਤ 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 ਵਧਾਈਆਂ ਜੀ।
ਇੱਥੇ ਹੀ ਪੀ ਲੈਣੀ ਮੈਂ ਕਿਹਾ।
ਨਾਨਕ ਦੇ ਕਰ ਹੱਥ।
ਧਰਨ ਸੋਹਣੀ ਖੜ ਰਤਨ ਜੁੜਾਵੀ, ਹਰ ਪ੍ਰੇਮ ਪੁਰਖ ਮਨ ਉਠਾ। ਸਭੇ ਕਾਰ ਸੁਹਿਲੜੇ ਥੀਏ, ਗੁਰ ਗੁਰ ਨਾਨਕ ਗੁਰ ਨਾਨਕ ਸਤਿਗੁਰ ਤੁਠਾ।
ਫਿਰ ਯੁੱਧਵੀਰ ਸਿੰਘ ਹੁਣੀ ਵਲੋਗਿੰਗ ਕਰ ਰਹੇ ਆ ਤੇ ਪੂਰਾ ਇਹਨਾਂ ਦਾ ਸਟੈਂਡ ਸਟੂੰਡ ਹੱਥ 'ਚ ਫੜਿਆ। ਆਹ ਵੇਖੋ, ਸੋ ਭਵਿੱਖ ਇਹਨਾਂ ਦਾ ਪੂਰਾ ਰੌਸ਼ਨ ਆ ਵਲੋਗਿੰਗ ਦੇ ਵਿੱਚ। ਅੰਦਰ ਕੀਰਤਨ ਚੱਲ ਰਿਹਾ ਆ। ਸੋ ਇਹ ਮਾਸੀ ਦਾ ਗ੍ਰਹਿ, ਇਹ ਜੰਡਿਆਲੇ ਵਿੱਚ ਐਵਰਗ੍ਰੀਨ ਕਲੋਨੀ ਹੈ। ਹਵੇਲੀ ਤੋਂ ਥੋੜ੍ਹਾ ਜਿਹਾ ਅੱਗੇ ਆ ਕੇ ਬਾਬੇ ਹੁੰਦਾਲ ਦਾ ਗੇਟ ਆ, ਉਹਦੇ ਅੰਦਰ ਆ ਕੇ ਐਵਰਗ੍ਰੀਨ ਕਲੋਨੀ। ਸੋ ਦਮਨ ਹੁਣੀ ਆਏ ਹੋਏ ਪ੍ਰਾਹੁਣਿਆਂ ਦਾ ਸਵਾਗਤ ਕਰ ਰਹੇ ਆ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਤੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ।
ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ। ਰਵ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਬੇਅੰਤ ਰਹਿਮਤਾਂ ਕੀਤੀਆਂ। ਸਾਧ ਸੰਗਤ ਜੀ, ਭਾਈ ਦਲਸ਼ੇਰ ਸਿੰਘ ਨੇ ਹੁਕਮ ਕੀਤਾ ਸੀ ਕਿ ਕਵਿਤਾ ਦੀ ਹਾਜ਼ਰੀ ਲਵਾਉਣੀ ਹੈ। ਆਓ ਸਾਰੀ ਫੌਜ ਨੇ ਗੱਜ ਕੇ ਜੈਕਾਰਾ ਗਜਾਉਣਾ। ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਭਾਈ ਭਾਈ ਦਿਲਸ਼ੇਰ ਸਿੰਘ ਜੀ, ਭਾਈ ਅਰਦਮ ਸਿੰਘ ਜੀ, ਹਾਂਜੀ।
ਉਹਨਾਂ ਨੂੰ ਵੀ ਗੁਰੂ ਘਰ ਦੀ ਜਿਹੜੀ ਬਖਸ਼ਿਸ਼ ਸਰੋਪਾ ਹੈ, ਉਹ ਗੁਰੂ ਕੇ ਗ੍ਰੰਥੀ ਸਿੰਘ ਜੀ ਉਹਨਾਂ ਪਾਸੋਂ ਦਿੱਤਾ ਜਾਣਾ। ਯਾਦ ਦੇ ਅੰਦਰ ਇੱਕ ਕਵਿਤਾ ਆਪ ਜੀ ਨੇ ਸਾਂਝੀ ਕਰਨੀ ਹੈ। ਧੰਨ ਮਾਤਾ ਗੁਜਰ ਕੌਰ ਜੀ।
ਵਾਹਿਗੁਰੂ।
ਬੋਲੇ
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧੰਨ ਕਲਗੀਧਰ ਪਾਤਸ਼ਾਹ। ਮਾਤਾ ਦਿਲਰਾਜ ਕੌਰ ਜੀ। ਹਾਂਜੀ, ਮਾਤਾ ਦਿਲਰਾਜ ਕੌਰ ਜੀ ਨੂੰ ਬੇਨਤੀ ਕਿ ਗੁਰੂ ਘਰ। ਅੱਛਾ ਜੀ, ਹੋ ਜਾਵੇ।
ਸਤਿ ਸ੍ਰੀ ਅਕਾਲ।
ਸੰਗ ਤੇਰੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗ ਤੇਰੀ ਮੇਰਾ ਨਾਮ ਗੁਜਰੀ। ਸੰਗ ਤੇਰੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗ ਤੇਰੀ ਮੇਰਾ ਨਾਮ ਗੁਜਰੀ। ਮੇਰਾ ਨੌ ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਲੜਨ ਗਿਆ। ਉਹ ਦਿੱਲੀ ਸ਼ਹਿਰ ਦੀਆਂ ਰਾਵਾਂ ਸੀ, ਹਿੰਦ ਧਰਮ ਦੀ ਰੱਖਿਆ ਕਰਨ ਗਿਆ।
ਨੀ ਸਈਓ ਪੰਥ ਦਾ ਵਾਲੀ, ਸੁੱਤਾ ਸੂਲਾਂ ਤੇ ਸਿਰ ਧਰ ਕੇ, ਇਹ ਦੁੱਖ ਜਗ ਦੇ ਮਿਟਾਇਆ ਕਿ ਦੁੱਖੜੇ ਆਪਣੇ ਜਾਣ ਕੇ। ਨੀ ਸਈਓ ਪੰਥ ਦਾ ਵਾਲੀ। ਨੀ ਪੋਹ ਦੀ ਰਾਤ ਸੀ ਠੰਡੀ ਤੇ ਤਨ ਤੇ ਚੋਲਾ ਸੀ ਲੀਰਾਂ। ਨੀ ਪੋਹ ਦੀ ਰਾਤ ਸੀ ਠੰਡੀ ਕਿ ਤਨ ਤੇ ਚੋਲਾ ਸੀ ਲੀਰਾਂ। ਐ ਹੱਥ ਕਿਰਪਾਨ ਸੀ ਨੰਗੀ, ਲੱਗਾ ਸੀ ਖੂਨ ਧਾਰਾ ਤੇ।
ਦੇਖ ਮਾਏ ਮੇਰੀਏ, ਰੰਗ ਕਰਤਾਰ ਦੇ, ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਚੱਲਣਾ ਆਨੰਦਪੁਰ ਸ਼ਹਿਰ ਚੋਂ ਬਰਾਤ ਨੇ, ਗਾਉਣੀਆਂ ਨੇ ਘੋੜੀਆਂ ਹਨੇਰੀ ਕਾਲੀ ਰਾਤ ਨੇ। ਚੱਲਣਾ ਆਨੰਦਪੁਰ ਸ਼ਹਿਰ ਚੋਂ ਬਰਾਤ ਨੇ, ਗਾਉਣੀਆਂ ਨੇ ਘੋੜੀਆਂ ਹਨੇਰੀ ਕਾਲੀ ਰਾਤ ਨੇ।
ਬਿਰਾਜਮਾਨ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਹਾਜ਼ਰੀ ਭਰ ਰਹੀ ਗੁਰੂ ਦੀ ਸੰਗਤ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਪ੍ਰਸਾਦ ਵਸੇ ਸੁਖ ਮੰਦਰ, ਤਿਸੇ ਧਿਆਵੇ ਸਦਾ ਮਨ ਅੰਦਰ। ਪਰਮੇਸ਼ਰ ਨੇ ਕੋਟਾਨ ਕੋਟਾਨ ਸ਼ੁਕਰ ਹੈ ਜਿਹਨੇ ਇਹ ਧਰਤੀ ਮਹਾਰਾਜ ਨੂੰ ਬਖਸ਼ਿਸ਼ ਕੀਤੀ ਹੈ ਤੇ ਮਹਾਰਾਜ ਦੇ ਪਰਸ ਚਰਨ ਵਰਤਿਆਂ ਹੋਇਆਂ ਮਹਾਰਾਜ ਦੇ ਚਰਨ ਗ੍ਰਹਿ ਵਿੱਚ ਪਾ ਕੇ ਗ੍ਰਹਿ ਨੂੰ ਪਵਿੱਤਰ ਕੀਤਾ ਹੈ। ਕੋਟਾਨ ਕੋਟਾਨ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦਾ ਸ਼ੁਕਰਾਨਾ ਹੈ। ਬਾਕੀ ਆਈਆਂ ਹੋਈਆਂ ਸਾਰੀ ਸੰਗਤ, ਜੋ ਵੀ ਰਿਸ਼ਤੇਦਾਰ, ਭੈਣ ਭਰਾ, ਜੋ ਵੀ ਸੱਦੇ ਨੂੰ ਪ੍ਰਵਾਨ ਕਰਦੇ ਹੋਏ ਪਹੁੰਚੇ ਨੇ, ਸਾਡੇ ਗ੍ਰਹਿ ਘਰ ਨੂੰ ਪਵਿੱਤਰ ਕੀਤਾ ਹੈ, ਸਾਰਿਆਂ ਦਾ ਧੰਨਵਾਦ ਹੈ। ਜੀ ਆਇਆਂ ਜੀ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ
ਸਤਿਨਾਮ
ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ
ਸਤਿਨਾਮ ਸਤਿਨਾਮ ਵਾਹਿਗੁਰੂ ਜੀ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿ
ਵਾਹਿਗੁਰੂ ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿ ਵਾਹਿਗੁਰੂ
ਸਤਿਨਾਮ ਵਾਹਿਗੁਰੂ ਵਾਹਿਗੁਰੂ ਸਤਿਨਾਮ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
A few moments later.
ਠੀਕ ਹੈ।
ਫੋਟੋਗ੍ਰਾਫੀ ਹੋ ਰਹੀ। ਲਓ ਜੀ, ਚਾਰੇ ਭੈਣਾਂ ਖਲੋਤੀਆਂ ਵਾ ਤੇ ਪਿਆਰ ਦਾ ਲੈਣ ਦੇਣ ਹੋ ਰਿਹਾ। ਆਹ ਵੇਖੋ, ਸ਼ਿੰਦ ਮਾਸੀ ਬਿੰਦ ਮਾਸੀ ਨੂੰ ਪਿਆਰ ਦੇ ਰਹੇ ਆ, ਕੋਈ ਪਿਆਰ ਲੈ ਰਹੇ ਆ। ਆਹ ਵੇਖੋ, ਤੇ ਮੰਮੀ ਮੈਨੂੰ ਵੀ ਪਿਆਰ ਮਿਲ ਗਿਆ ਵਾ, ਕੁਝ ਦੇਤਾ ਕੁਝ ਲੈ ਲਿਆ ਇਹਨਾਂ ਨੇ। ਤੇ ਬੀਜੀ ਤੇ ਇੱਧਰ ਆ ਵੇਖੋ, ਬੰਬੇ, ਸਿੰਗਾਪੁਰ ਤੇ ਕੈਨੇਡਾ ਆਪਸ 'ਚ ਐਂ ਆਨੰਦ ਲੈ ਰਹੇ ਆ ਤਿੰਨੇ ਜਾਣੇ। ਓਏ ਕੀ ਕਰਦੇ ਨੇ?
Later.